ਗੁਰੂ ਦੀ ਸੰਗਤ ਕਰਦਿਆਂ ਸੰਗਤ ਦੀ ਬਰਕਤ ਨਾਲ ਪਹਿਲੇ ਜਨਮਾਂ ਦਾ ਚੰਗਾ ਭਾਗ ਮਿਲ ਜਾਂਦਾ ਹੈ ਅਤੇ ਮਾਇਆ ਦੇ ਮੋਹ ਵਿੱਚ ਸੁੱਤਾ ਪਿਆ ਇਨਸਾਨ ਜਾਗ ਪੈਂਦਾ ਹੈ। ਜੋ ਸਤਿਗੁਰੂ ਬਾਣੀ ਵੀ ਸਮਝਾਣਾ ਕਰਦੇ ਨੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਅਤੇ ਗੁਰੂ ਦੀ ਸੰਗਤ ਕਰਿਆਂ ਅੰਦਰੋਂ ਜਿਹੜੀ ਤਾਤ ਪਰਾਈ ਹੈ, ਉਹ ਮਿਟ ਜਾਂਦੀ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਦੂਜਿਆਂ ਪ੍ਰਤੀ ਨਫ਼ਰਤ ਹੈ ਜਿਹੜੀ, ਉਹ ਦੂਰ ਹੋ ਜਾਂਦੀ ਹੈ। ਮਨ ਤੇ ਤਨ ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ। ਜਿੰਨੀ ਦੇਰ ਇਸ ਜੀਵ ਦੇ ਅੰਦਰ ਦੂਜਿਆਂ ਦੇ ਪ੍ਰਤੀ ਨਫ਼ਰਤ ਰਹਿੰਦੀ ਹੈ ਨਾ, ਇਹ ਪਰਮਾਤਮਾ ਦੇ ਰੰਗ ਵਿੱਚ ਨਹੀਂ ਰੰਗਿਆ ਜਾਂਦਾ। ਨਫ਼ਰਤ ਇੱਕ ਐਸੀ ਹੈ, ਤਾਤ ਪਰਾਈ ਇੱਕ ਐਸੀ ਚੀਜ਼ ਹੈ ਜਿਸ ਦੇ ਅੰਦਰ ਹੋਵੇ ਤੇ ਉਸ ਦਾ ਕਦੇ ਵੀ ਸੰਸਾਰ ਦੇ ਵਿੱਚ ਭਲਾ ਨਹੀਂ ਹੁੰਦਾ।